ਇਸ ਸੇਬ ਦਾ ਸਵਾਦ ਆ ਨਾ, ਉਹ ਅਲੱਗ ਹੀ ਆ। ਇਹਦੇ ਵਿੱਚ ਜਿਹੜੇ ਤੱਤ ਆ, ਜਿਹੜਾ ਇਹਦੇ ਵਿੱਚ ਜੂਸ ਆ, ਕਿਉਂਕਿ ਜਿਹੜਾ ਸੇਬ ਫਰੈਸ਼ ਹੋਣ ਦਾ ਸਭ ਤੋਂ ਵੱਡਾ ਸਬੂਤ ਹੁੰਦਾ ਆ ਵੀ ਉਹਦੇ ਵਿੱਚ ਜੂਸ ਹੋਵੇ, ਤੁਸੀਂ ਦੰਦੀ ਵੱਢੋ, ਪਿਚਕਾਰੀ ਵੱਜੇ, ਕੜੱਚ ਦੀ ਆਵਾਜ਼ ਆਵੇ, ਉਹ ਸਾਰਾ ਕੁਝ ਇਹਦੇ 'ਚ ਆ। ਸਵਾਦ ਇਹਦਾ ਜਿਹੜਾ ਨਾ ਖੱਟ ਮਿੱਠਾ, ਉਹ ਸਾਨੂੰ ਜ਼ਿਆਦਾ ਚੰਗਾ ਲੱਗਦਾ। ਜਿਹੜਾ ਐਵੇਂ ਪਿਓਰ ਮਿੱਠਾ ਨਾ, ਮੈਂ ਸਾਰੇ ਕਸ਼ਮੀਰ ਦੇ ਸੇਬ ਖਾਧੇ ਹੋਏ ਦੇਖੇ, ਮੈਂ 6-7 ਸਾਲ ਉੱਥੇ ਰਿਹਾ ਵੀ ਹਾਂ, ਪਰ ਇਸ ਜਿਹੜਾ ਸੇਬ ਦਾ ਸਵਾਦ ਆ ਨਾ, ਉਹ ਅਲੱਗ ਹੀ ਆ। ਇਹਦੀ ਇੱਕ ਆਪਣੀ ਮਾਰਕੀਟ ਆ। ਬਸ ਜਦੋਂ ਇਹ ਆ ਗਿਆ, ਜਿੰਨਾ ਵੀ ਆ ਜਾਊਗਾ, ਇਹਦੀ ਮੌਜ ਸਭ ਤੋਂ ਵਧੀਆ ਇਹ ਆ, ਜਦੋਂ ਲੋੜ ਤੋਂ ਵੱਧ ਹੋਊਗਾ, ਇਹਦਾ ਕੰਸਨਟਰੇਟ ਬਣਾ ਲਓ ਤੇ ਹੌਲੀ ਹੌਲੀ ਜੂਸ ਬਣਾ ਕੇ ਪੀਂਦੇ ਰਹੋ। ਅਸੀਂ ਨਾ ਇੱਕ ਫਾਰਮਰ ਦੇ ਤੌਰ ਤੇ ਤਰਲੇ ਹੀ ਲੈਣ ਡਏ ਆ ਵੀ ਯਾਰ ਝੋਨੇ ਚੋਂ ਨਿਕਲ ਕੇ ਕੁਛ ਇਹੋ ਜਿਹੀ ਚੀਜ਼ ਮਿਲੇ ਜਿਹੜੀ ਛੋਟੇ ਰਕਬੇ, ਛੋਟੇ ਕਿਸਾਨ ਵਾਲੇ ਬੰਦੇ ਨੂੰ ਉਹਦੀ ਰੋਟੀ ਦਾ ਸਬੱਬ ਬਣ ਜੇ, ਕਿਉਂਕਿ ਇਹ ਝੋਨਾ ਉਦੋਂ ਤੱਕ ਹੈ ਜਦ ਤੱਕ ਪਾਣੀ ਆ। ਇਹਦੇ ਵਿੱਚ ਪਾਣੀ ਪੂਣੀ ਦੀ ਇੰਨੀ ਇਨਵੋਲਵਮੈਂਟ ਨਹੀਂ ਹੈਗੀ, ਬੜੇ ਆਰਾਮ ਜਿਹੇ ਤਰੀਕੇ ਨਾਲ ਇਹ ਹੋ ਜਾਂਦਾ ਆ। ਇਹਦੀ ਸਭ ਤੋਂ ਵੱਡੀ ਐਡਵਾਂਟੇਜ ਤੇ ਇਹ ਆ ਵੀ ਇਹ ਆਉਣਾ ਹੀ ਉਦੋਂ ਆ ਜਦੋਂ ਜੰਮੂ ਕਸ਼ਮੀਰ ਦਾ ਤੇ ਹਿਮਾਚਲ ਦਾ ਸੇਬ ਜਿਹੜਾ ਉਹ ਆਉਣਾ ਬੰਦ ਹੋ ਜਾਂਦਾ। ਇਹ ਦੇਖੋ ਹੁਣ ਜੁਲਾਈ, ਅਗਸਤ, ਸਤੰਬਰ ਤੱਕ ਇਹਦੇ ਬੂਟੇ ਲੱਗਦੇ ਆ, ਫਿਰ ਇਹਦੇ ਜਨਵਰੀ ਫਰਵਰੀ 'ਚ ਲੱਗਦੇ ਆ ਲਾਉਣ ਦਾ ਸਮਾਂ। ਇਹਨੂੰ ਜਿਹੜਾ ਫਰੂਟ ਆ ਉਹ ਮਈ ਐਂਡ ਤੋਂ ਲੈ ਕੇ ਤੇ ਜੂਨ ਸੈਕਿੰਡ ਵੀਕ ਤੱਕ ਸਾਰਾ ਆ ਜਾਂਦਾ ਤੇ ਬਾਜ਼ਾਰ 'ਚ ਆ ਜਾਂਦਾ।
ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਉਹ ਨਾਮ ਹੈ ਜੋ ਕਿ ਦੁਨੀਆ ਭਰ ਦੇ ਵਿੱਚ ਆਪਣਾ ਨਾਮ ਕਮਾਇਆ ਹੋਇਆ ਤੇ ਸੁਨਹਿਰੀ ਅੱਖਰਾਂ ਦੇ ਵਿੱਚ ਇਹਦਾ ਨਾਮ ਲਿਆ ਜਾਂਦਾ ਹੈ। ਆਏ ਦਿਨ ਹੀ ਇੱਥੇ ਅਲੱਗ-ਅਲੱਗ ਐਕਸਪੈਰੀਮੈਂਟ ਹੁੰਦੇ ਨੇ ਜੋ ਕਿ ਦੁਨੀਆ ਭਰ ਦੇ ਵਿੱਚ ਕਾਮਯਾਬ ਹੁੰਦੇ ਨੇ, ਤੇ ਉੱਥੇ ਹੀ ਇੱਕ ਐਕਸਪੈਰੀਮੈਂਟ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਐਪਲ ਦੀ ਖੇਤੀ ਹੋ ਰਹੀ ਹੈ, ਜੋ ਖੇਤੀ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਜਾਂ ਸ਼੍ਰੀਨਗਰ ਦੀ ਗੱਲ ਕਰੀਏ, ਪਹਾੜੀ ਖੇਤਰਾਂ ਵਿੱਚ ਹੁੰਦੀ ਸੀ। ਹੁਣ ਜ਼ਮੀਨੀ ਪੱਧਰ ਦੇ ਉੱਤੇ ਇਸ ਖੇਤੀ ਦਾ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਕਾਮਯਾਬ ਵੀ ਹੋ ਰਹੀ ਹੈ। ਇਸ ਸਮੇਂ ਸਾਡੇ ਨਾਲ ਐਗਰੀਕਲਚਰ ਵਿਭਾਗ ਦੇ ਜਿਹੜੇ ਲੋਕ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਆਪਣਾ ਨਾਮ ਦੱਸ ਕੇ ਤੇ ਆਪਣੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਬਿੰਦਰ ਸਿੰਘ ਬਾਜਵਾ ਆ, ਮੇਰੇ ਨਾਲ ਹਰਮਨਪ੍ਰੀਤ ਸਿੰਘ ਚੰਡ ਆ। ਅਸੀਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਨਾਲ ਸੰਬੰਧ ਰੱਖਦੇ ਹਾਂ, ਜਿਹੜਾ ਨਾਰਥ ਇੰਡੀਆ ਦਾ ਪਹਿਲਾ ਕਿਸਾਨ ਗਰੁੱਪ ਹੈ 2014 ਤੋਂ।
ਜੀ ਸਰ, ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਦੇ ਵਿੱਚ ਇੱਕ ਐਕਸਪੈਰੀਮੈਂਟ ਕੀਤਾ ਗਿਆ ਜੀ ਐਪਲ ਦੀ ਖੇਤੀ ਦਾ, ਕਿਵੇਂ ਸੰਭਵ ਹੋਇਆ?
ਐਕਸਪੈਰੀਮੈਂਟ ਤੋਂ ਵੀ ਪਹਿਲਾਂ ਤੇ ਮੈਂ ਨਾ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ। ਜਿੱਦਾਂ ਦਾ ਅੱਜ ਇੱਥੇ ਮੌਸਮ ਹੈ ਨਾ 36 ਡਿਗਰੀ ਤੇ ਮਹਿਸੂਸ ਹੋ ਰਿਹਾ 51, ਇੰਨਾ ਹੁੰਮਸ ਆ। ਤੁਸੀਂ ਇੱਕ ਬਿਲਕੁਲ ਨਵੇਂ ਉਪਰਾਲੇ ਨੂੰ, ਜਿਹੜਾ ਕਹਿੰਦੇ ਆ ਨਾ ਫਸਲੀ ਵਿਭਿੰਨਤਾ, ਉਹਨੂੰ ਕਵਰ ਕਰਨ ਆਏ ਜੇ। ਜਿੱਥੋਂ ਤੱਕ ਸੇਬ ਦਾ ਸਵਾਲ ਆ ਨਾ, ਇੱਥੇ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਖੇਤੀਬਾੜੀ ਕਾਲਜ ਦੇ ਮੁਖੀ ਨੇ ਡਾਕਟਰ ਪ੍ਰਤਾਪ ਕੁਮਾਰ ਪਤੀ, ਬੜੇ ਸਿਆਣੇ, ਬੜੇ ਦੂਰਦਰਸ਼ੀ ਇਨਸਾਨ ਨੇ। ਮੈਂ ਕਹਿੰਦਾ ਉਹ ਉੜੀਸਾ ਤੋਂ ਨੇ, ਪਰ ਉਹ ਦਿਲ ਤੋਂ, ਆਤਮਾ ਤੋਂ ਬਿਲਕੁਲ ਸ਼ੁੱਧ ਪੰਜਾਬੀ ਨੇ। ਉਹ ਇੱਕ ਇੱਥੇ ਨਾ ਇੰਟੀਗ੍ਰੇਟਿਡ ਹਾਰਟੀਕਲਚਰ ਮਾਡਲ ਵਿਕਸਿਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿਸਾਨਾਂ ਨੂੰ ਕੋਈ ਇੱਕ ਇੱਦਾਂ ਦਾ ਸਾਹਮਣੇ ਡੈਮੋ ਦੇ ਦਿੱਤਾ ਜਾਵੇ ਵੀ ਉਹ ਝੋਨੇ ਨੂੰ ਛੱਡ ਕੇ ਇਹ ਪਾਸੇ ਅਪਣਾਉਣ। ਤੁਸੀਂ ਸਾਰਾ ਕੁਝ ਦੇਖ ਲਿਆ, ਉਹਦੇ ਵਿੱਚੋਂ ਇਹ ਸੇਬ ਜਿਹੜੇ ਗਰਮ ਰੁੱਤ ਦੇ ਸੇਬ ਆ, ਇਹ ਆਲਰੇਡੀ ਅਫਰੀਕਾ ਦੇ ਵਿੱਚ, ਇਜ਼ਰਾਈਲ ਤੇ ਇਹਨਾਂ ਤੇ ਬਹੁਤ ਸਾਰਾ ਕੰਮ ਹੋ ਗਿਆ ਸੀ। 7-8 ਸਾਲ ਆ ਸਾਡਾ ਹਰਮਨਪ੍ਰੀਤ, ਉਹ ਉੱਧਰ ਸਾਊਥ ਅਫਰੀਕਾ ਦੇ ਮੁਲਕਾਂ 'ਚ ਰਿਹਾ ਵਾ, ਇਹਨੂੰ ਇਹਦੇ ਬਾਰੇ ਕਾਫੀ ਖੋਜ ਤੇ ਆਈਡੀਆ, ਇਹਦੇ ਪਰਿਵਾਰ 'ਚ ਬਾਗਬਾਨੀ ਆ। ਤਾਂ ਡਾਕਟਰ ਪ੍ਰਤਾਪ ਕੁਮਾਰ ਪਤੀ ਨੇ ਇਹ ਚੈਲੰਜ ਲਿਆ ਤੇ ਜਦੋਂ ਉਹਨਾਂ ਨੇ ਇਹ ਸੇਬ ਦੀਆਂ ਪਹਿਲੀਆਂ ਦੋ ਵੈਰਾਈਟੀਆਂ, ਅੰਨਾ ਤੇ ਡੋਰਸੈਟ, ਜਿਹਨੂੰ ਤੁਸੀਂ ਗੋਲਡਨ ਸੇਬ ਵੀ ਕਹਿਣ ਡੇ ਜੇ, ਆਪਾਂ ਸਾਰਿਆਂ ਨੇ ਖਾਧਾ ਆ, ਉਹ ਇੱਥੇ ਲਾਇਆ ਵੀ, ਨਾ ਸਿਰਫ ਲਾਇਆ, ਉਹਨੂੰ ਬਿਲਕੁਲ ਸੁਪਰਵਾਈਜ਼ ਕਰਕੇ ਉਹਨੂੰ ਸਿਰੇ ਚੜ੍ਹਾਇਆ। ਹੁਣ ਪਿਛਲੇ ਸਾਲ ਤੋਂ ਇਹਨੂੰ ਫਰੂਟ ਲੱਗ ਰਿਹਾ। ਇਹ ਯਾਨੀ ਕਿ ਚੌਥੇ ਸਾਲ ਦਾ ਆ। ਥੋੜ੍ਹਾ ਪਰਲੇ ਪਾਸੇ ਜਾਓਗੇ ਤੇ ਉਹ ਜਿਹੜਾ ਪੂਰਾ ਰਕਬਾ ਆ, ਉਹ 2 ਸਾਲ ਦੇ ਸੇਬਾਂ ਦਾ। ਔਰ ਇਹਨੇ ਇੱਕ ਆਸ ਵਧਾਈ ਆ। ਅਸੀਂ ਨਾ ਇੱਕ ਫਾਰਮਰ ਦੇ ਤੌਰ ਤੇ ਤਰਲੇ ਹੀ ਲੈਣ ਡਏ ਆ ਵੀ ਯਾਰ ਝੋਨੇ ਚੋਂ ਨਿਕਲ ਕੇ ਕੁਛ ਇਹੋ ਜਿਹੀ ਚੀਜ਼ ਮਿਲੇ ਜਿਹੜੀ ਛੋਟੇ ਰਕਬੇ, ਛੋਟੇ ਕਿਸਾਨ ਵਾਲੇ ਬੰਦੇ ਨੂੰ ਉਹਦੀ ਰੋਟੀ ਦਾ ਸਬੱਬ ਬਣ ਜੇ, ਕਿਉਂਕਿ ਇਹ ਝੋਨਾ ਉਦੋਂ ਤੱਕ ਹੈ ਜਦ ਤੱਕ ਪਾਣੀ ਆ। ਇਹਦੇ ਵਿੱਚ ਪਾਣੀ ਪੂਣੀ ਦੀ ਇੰਨੀ ਇਨਵੋਲਵਮੈਂਟ ਨਹੀਂ ਹੈਗੀ, ਬੜੇ ਆਰਾਮ ਜਿਹੇ ਤਰੀਕੇ ਨਾਲ ਇਹ ਹੋ ਜਾਂਦਾ ਆ ਤੇ ਇਹਨੂੰ ਫਰੂਟ ਲੱਗ ਜਾਂਦਾ ਆ। ਇਹਦੀ ਸਿਰਫ ਕਾਂਟ ਛਾਂਟ ਕਰਨ ਦੀ ਲੋੜ ਆ ਤੇ ਹਲਕਾ ਜਿਹਾ ਹੀ ਇਹਨੂੰ ਰੇਹ ਸਪਰੇਅ ਦੀ ਲੋੜ ਪੈਂਦੀ।
ਜੇ ਐਪਲ ਦੀ ਖੇਤੀ ਦੀ ਗੱਲ ਕਰੀਏ ਤਾਂ ਕਿਸ ਮੌਸਮ ਦੇ ਵਿੱਚ ਕਰ ਸਕਦੇ ਹਾਂ ਤੇ ਕਿੰਨੇ ਲਾਹੇਵੰਦ ਹੈ?
ਇਹਦੀ ਸਭ ਤੋਂ ਵੱਡੀ ਐਡਵਾਂਟੇਜ ਤੇ ਇਹ ਆ ਵੀ ਇਹ ਆਉਣਾ ਹੀ ਉਦੋਂ ਆ ਜਦੋਂ ਜੰਮੂ ਕਸ਼ਮੀਰ ਦਾ ਤੇ ਹਿਮਾਚਲ ਦਾ ਸੇਬ ਜਿਹੜਾ ਉਹ ਆਉਣਾ ਬੰਦ ਹੋ ਜਾਂਦਾ। ਇਹ ਦੇਖੋ ਹੁਣ ਜੁਲਾਈ, ਅਗਸਤ, ਸਤੰਬਰ ਤੱਕ ਇਹਦੇ ਬੂਟੇ ਲੱਗਦੇ ਆ, ਫਿਰ ਇਹਦੇ ਜਨਵਰੀ ਫਰਵਰੀ 'ਚ ਲੱਗਦੇ ਆ ਲਾਉਣ ਦਾ ਸਮਾਂ। ਇਹਨੂੰ ਜਿਹੜਾ ਫਰੂਟ ਆ ਉਹ ਮਈ ਐਂਡ ਤੋਂ ਲੈ ਕੇ ਤੇ ਜੂਨ ਸੈਕਿੰਡ ਵੀਕ ਤੱਕ ਸਾਰਾ ਆ ਜਾਂਦਾ ਤੇ ਬਾਜ਼ਾਰ 'ਚ ਆ ਜਾਂਦਾ। ਹੁਣ ਵੀ ਦੇਖੋ ਅੱਜ 11 ਜੁਲਾਈ ਆ, ਅਜੇ ਵੀ ਇਹ ਕਈ ਇਹਨਾਂ ਨੇ ਬਚਾ ਕੇ ਰੱਖਿਆ ਫਲ ਜਿਹੜਾ ਕਈਆਂ ਬੂਟਿਆਂ ਨੂੰ ਲੱਗਿਆ ਹੋਇਆ ਆਪਾਂ ਦੇਖਿਆ। ਤਾਂ ਇਹਦੀ ਸਭ ਤੋਂ ਵੱਡੀ ਐਡਵਾਂਟੇਜ ਹੀ ਇਹ ਆ। ਔਰ ਇੱਥੋਂ ਦੇ ਘਰੇਲੂ ਮਾਹੌਲ ਵਿੱਚ ਪਲਿਆ ਹੋਣ ਕਰਕੇ ਇਹਦੇ ਵਿੱਚ ਜਿਹੜੇ ਤੱਤ ਆ, ਜਿਹੜਾ ਇਹਦੇ ਵਿੱਚ ਜੂਸ ਆ, ਕਿਉਂਕਿ ਜਿਹੜਾ ਸੇਬ ਫਰੈਸ਼ ਹੋਣ ਦਾ ਸਭ ਤੋਂ ਵੱਡਾ ਸਬੂਤ ਹੁੰਦਾ ਆ ਵੀ ਉਹਦੇ ਵਿੱਚ ਜੂਸ ਹੋਵੇ, ਤੁਸੀਂ ਦੰਦੀ ਵੱਢੋ, ਪਿਚਕਾਰੀ ਵੱਜੇ, ਕੜੱਚ ਦੀ ਆਵਾਜ਼ ਆਵੇ, ਉਹ ਸਾਰਾ ਕੁਝ ਇਹਦੇ 'ਚ ਆ। ਸਵਾਦ ਇਹਦਾ ਜਿਹੜਾ ਨਾ ਖੱਟ ਮਿੱਠਾ, ਉਹ ਸਾਨੂੰ ਜ਼ਿਆਦਾ ਚੰਗਾ ਲੱਗਦਾ, ਜਿਹੜਾ ਐਵੇਂ ਪਿਓਰ ਮਿੱਠਾ ਨਾ। ਮੈਂ ਸਾਰੇ ਕਸ਼ਮੀਰ ਦੇ ਸੇਬ ਖਾਧੇ ਹੋਏ ਦੇਖੇ, ਮੈਂ 6-7 ਸਾਲ ਉੱਥੇ ਰਿਹਾ ਵੀ ਹਾਂ, ਪਰ ਇਸ ਜਿਹੜਾ ਸੇਬ ਦਾ ਸਵਾਦ ਆ ਨਾ, ਉਹ ਅਲੱਗ ਹੀ ਆ। ਇਹਦੀ ਇੱਕ ਆਪਣੀ ਮਾਰਕੀਟ ਆ। ਬਸ ਜਦੋਂ ਇਹ ਆ ਗਿਆ, ਜਿੰਨਾ ਵੀ ਆ ਜਾਊਗਾ, ਇਹਦੀ ਮੌਜ ਸਭ ਤੋਂ ਵਧੀਆ ਇਹ ਆ, ਜਦੋਂ ਲੋੜ ਤੋਂ ਵੱਧ ਹੋਊਗਾ, ਇਹਦਾ ਕੰਸਨਟਰੇਟ ਬਣਾ ਲਓ ਤੇ ਹੌਲੀ ਹੌਲੀ ਜੂਸ ਬਣਾ ਕੇ ਪੀਂਦੇ ਰਹੋ।
ਬਿਲਕੁਲ। ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਆਪਣੇ ਬਾਰੇ ਦੱਸ ਕੇ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਆ। ਅਸੀਂ ਜੰਗ ਇਨੋਵੇਟਿਵ ਫਾਰਮ ਤੇ ਸਿੰਘ ਐਗਰੋ ਤੋਂ ਇਕੱਠੇ ਹੀ ਕੰਮ ਕਰਦੇ ਹਾਂ ਤੇ ਡਾਕਟਰ ਪਤੀ ਨਾਲ ਵੀ ਤਕਰੀਬਨ 4 ਕੁ ਸਾਲ ਤੋਂ ਜੁੜੇ ਹੋਏ ਹਾਂ। ਅਲੱਗ-ਅਲੱਗ ਫਰੂਟ ਵੈਜੀਟੇਬਲਸ ਦੇ ਉੱਪਰ ਇੱਥੇ ਕੰਮ ਹੋ ਰਿਹਾ ਵਾ, ਇਸੇ ਤਰ੍ਹਾਂ ਹੀ ਫਾਰਮਰਸ ਦੇ ਨਾਲ ਵੀ ਅਸੀਂ ਅਲੱਗ-ਅਲੱਗ ਜਗ੍ਹਾ ਕੰਮ ਕਰ ਰਹੇ ਹਾਂ ਜੀ।
ਗੱਲ ਕਰੀਏ ਯੂਨੀਵਰਸਿਟੀ ਦੇ ਖਾਸ ਉਪਰਾਲਾ, ਇੱਕ ਨਵਾਂ ਉਪਰਾਲਾ ਜੋ ਕਿ ਪਹਾੜੀ ਖੇਤਰ ਦੇ ਵਿੱਚ ਖੇਤੀ ਹੁੰਦੀ ਸੀ, ਉਹ ਜ਼ਮੀਨੀ ਪੱਧਰ ਤੇ ਹੋ ਰਹੀ ਹੈ ਐਪਲ ਦੀ ਖੇਤੀ। ਕਿੰਨੇ ਕੁ ਚੈਲੰਜ ਰਹੇ ਇਸ ਨੂੰ ਕਰਨ ਵਾਸਤੇ?
ਵੇਖੋ ਜੀ, ਸ਼ੁਰੂ 'ਚ ਤੇ ਹਰ ਚੀਜ਼ ਮੁਸ਼ਕਿਲ ਹੁੰਦੀ ਆ ਤੇ ਅਸੀਂ ਬਹੁਤ ਖੁਸ਼ ਹਾਂ ਕਿ ਵੀ ਸਾਨੂੰ ਇੱਥੇ ਲੋਕਲੀ ਅੰਮ੍ਰਿਤਸਰ ਦੇ ਵਿੱਚ ਇਹ ਚੀਜ਼ ਕਿਸਾਨਾਂ ਨੂੰ ਵਿਖਾਉਣ ਲਈ ਇੱਕ ਬਹੁਤ ਵਧੀਆ ਡੈਮੋ ਪਲਾਟ, ਜਿਹੜਾ ਪਿਛਲੇ 2 ਸਾਲ ਤੋਂ ਸਾਨੂੰ ਫਰੂਟ ਦੇ ਰਿਹਾ ਵਾ, ਉਹ ਅਸੀਂ ਲੈ ਕੇ ਆਏ ਹਾਂ ਤੇ ਹੌਲੀ ਹੌਲੀ ਇਸ ਦੇ ਨਾਲ ਸਾਡੇ ਫਾਰਮਰਸ ਵੀ ਜੁੜੇ ਹੋਏ ਨੇ। ਤੇ ਤਕਰੀਬਨ ਅੰਮ੍ਰਿਤਸਰ ਜ਼ਿਲ੍ਹੇ 'ਚ ਜਾਂ ਗੁਰਦਾਸਪੁਰ 'ਚ ਵੀ ਸਾਡੇ ਕੋਲ ਦੋ ਤਿੰਨ ਜਗ੍ਹਾ ਫਾਰਮ ਹੈਗੇ ਨੇ, ਜਿੱਥੇ ਕਹਿ ਲਓ ਕਿ ਵੀ ਕਮਰਸ਼ੀਅਲੀ ਫਰੂਟਿੰਗ ਹੋਣੀ ਸ਼ੁਰੂ ਹੋ ਚੁੱਕੀ ਆ। ਕਿਸੇ ਨੇ 200 ਬੂਟਾ ਲਾਇਆ, ਕਿਸੇ ਨੇ 500 ਬੂਟਾ ਲਾਇਆ, ਤੇ ਜੇ ਕਿਸੇ ਨੇ ਘਰਾਂ ਦੇ ਵਿੱਚ ਵੀ ਦੋ ਦੋ, ਚਾਰ ਚਾਰ, 10-10 ਬੂਟੇ ਲਾਏ ਆ, ਤਾਂ ਉਹਨਾਂ ਨੂੰ ਵੀ ਪਿਛਲੇ 2-3 ਸਾਲ ਤੋਂ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਇਹਦੇ ਸੇਬ ਦੇ ਜੇ ਗੱਲ ਕਰੀਏ ਗੁਣਾਂ ਦੀ, ਤੇ ਬਹੁਤ ਵਧੀਆ ਨੇ। ਸਾਨੂੰ ਇਹਦੇ ਤੇ ਕੋਈ ਜ਼ਿਆਦਾ ਸਪਰੇਅ ਵਗੈਰਾ ਵੀ ਨਹੀਂ ਕਰਨੀ ਪੈਂਦੀ, ਫੰਗੀਸਾਈਡ ਵੀ ਨਹੀਂ ਕਰਨੀ ਪੈਂਦੀ। ਇਸ ਤਰ੍ਹਾਂ ਇਹ ਬਿਲਕੁਲ ਔਰਗੈਨਿਕ ਹੀ ਰਹਿੰਦਾ। ਬਾਕੀ ਅਸੀਂ ਥੱਲੇ ਕੀ ਪਾਉਂਦੇ, ਉਹਦੇ ਤੇ ਡਿਪੈਂਡ ਕਰਦਾ ਕਿ ਕਿੰਨਾ ਕੁ ਔਰਗੈਨਿਕ ਆ। ਇਸੇ ਤਰ੍ਹਾਂ ਜਦੋਂ ਮਾਰਕੀਟ ਦੇ ਵਿੱਚ ਬਿਲਕੁਲ ਸੇਬ ਫਰੈਸ਼ ਨਹੀਂ ਹੁੰਦਾ, ਉਦੋਂ ਆਉਂਦਾ ਵਾ। ਗੱਲ ਕਰੀਏ ਜੇ ਕੱਲ੍ਹ ਨੂੰ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੁੰਦੀ ਆ, ਸੇਬ ਦਾ ਸਿਰਕਾ ਹੈਗਾ ਵਾ, ਮੁਰੱਬਾ ਹੈਗਾ ਵਾ, ਅਸੀਂ ਐਰਕੀ ਵੀ ਉਹਦਾ ਮੁਰੱਬਾ ਪਾਇਆ ਵਾ, ਤੇ ਇਹ ਵੀ ਸਾਡੇ ਕੋਲ ਇਹਦੇ ਬਦਲ ਹੈਗੇ ਨੇ ਬਾਅਦ ਦੇ ਵਿੱਚ ਕਰਨ ਦੇ। ਕਣਕ ਝੋਨੇ ਨੂੰ ਛੱਡ ਕੇ ਅਸੀਂ ਇਹਦੇ ਵੱਲ ਆਵਾਂਗੇ। ਇਹਦੇ ਵਰਗੀਆਂ ਹੋਰ ਵੀ ਫਸਲਾਂ ਜਿਹੜੀਆਂ ਨੇ, ਇੱਥੇ ਯੂਨੀਵਰਸਿਟੀ 'ਚ ਅਸੀਂ ਟਰਾਇਲ ਦੇ ਉੱਪਰ ਲਗਾਈਆਂ ਹੋਈਆਂ ਨੇ। ਜਾਪਾਨੀ ਫਲ ਆ, ਅਵਕਾਡੋ ਆ, ਪਾਈਨਐਪਲ ਦੇ ਉੱਪਰ ਵੀ ਚੱਲ ਰਿਹਾ ਵਾ। ਇਸੇ ਤਰ੍ਹਾਂ ਸ਼ਕਰਕੰਦੀ, ਸਵੀਟ ਪਟਾਟੋ ਆ, ਉਹਦੇ ਤੇ ਵੀ ਇੱਥੇ ਟਰਾਇਲ ਲੱਗੇ ਹੋਏ ਨੇ। ਤੇ ਸਾਡੀ ਅਪੀਲ ਇਹੋ ਹੀ ਹੈ ਕਿ ਵੀ ਲਾਗੇ ਦੇ ਜਿੰਨੇ ਵੀ ਕਿਸਾਨ ਨੇ, ਉਹ ਜ਼ਰੂਰ ਆਉਣ ਇੱਥੇ ਸੀਜ਼ਨ ਦੇ ਵਿੱਚ।
ਬਿਲਕੁਲ, ਜਿਹੜੀ ਸੇਬਾਂ ਦੀ ਖੇਤੀ ਹੈ, ਬੜੀਆਂ ਵੈਰਾਈਟੀਆਂ ਆਉਂਦੀਆਂ, ਮਗਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਕਿਹੜੀ ਵੈਰਾਈਟੀ ਜਿਹੜਾ ਜਿਸ ਦਾ ਤੁਸੀਂ ਐਕਸਪੈਰੀਮੈਂਟ ਕੀਤਾ?
ਵੇਖੋ ਜੀ, ਵੱਖ-ਵੱਖ ਦੇਸ਼ਾਂ 'ਚ ਘੁੰਮਦੇ ਹੋਏ ਅਸੀਂ ਬਹੁਤ ਸਾਰੀਆਂ ਮੈਂ ਵਰਾਇਟੀਜ਼ ਵੇਖੀਆਂ ਨੇ, ਤੇ ਇਜ਼ਰਾਈਲ 'ਚ ਵੀ ਕਾਫੀ ਵਰਾਇਟੀਜ਼ ਨੇ, ਅਫਰੀਕਾ ਦੇ ਵਿੱਚ ਵੀ ਆ, ਸਾਊਥ ਅਮਰੀਕਾ ਦੇ ਵਿੱਚ ਵੀ ਗਰਮ ਮੌਸਮ ਵਾਲੀਆਂ ਖਾਸ ਕਰਕੇ ਕਾਫੀ ਵਰਾਇਟੀਜ਼ ਨੇ। ਤੇ ਹੌਲੀ ਹੌਲੀ ਉਹ ਲੈ ਕੇ ਆਵਾਂਗੇ। ਜਿੱਦਾਂ ਹੁਣ ਇੱਥੇ ਆ ਅੰਨਾ ਤੇ ਡੋਰਸੈਟ ਗੋਲਡਨ ਹੈਗੀ ਆ, ਇੱਕ ਹਰਮਨ 99 ਵੀ ਹੈਗੀ ਆ, ਠੀਕ ਜੀ। ਇਹ ਤਿੰਨ ਵਰਾਇਟੀਆਂ ਇੱਥੇ ਚੱਲ ਰਹੀਆਂ ਨੇ ਤੇ ਜਿਨ੍ਹਾਂ ਦੇ ਵਧੀਆ ਰਿਜ਼ਲਟ ਨੇ ਸਾਡੇ ਕੋਲ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਕੁਝ ਹੋਰ ਵਰਾਇਟੀਜ਼ ਵੀ ਅਸੀਂ ਵੇਖ ਰਹੇ ਹਾਂ ਉਹਨਾਂ ਨੂੰ। ਸਾਡੇ ਕੋਲ ਇੱਥੇ ਟਿਸ਼ੂ ਕਲਚਰ ਲੈਬ ਵੀ ਹੈਗੀ ਆ, ਇਹਦਾ ਰੂਟ ਸਟਾਕ ਵਗੈਰਾ ਵੀ ਇੱਥੇ ਡਿਵੈਲਪ ਹੋ ਰਿਹਾ। ਤੇ ਇਸੇ ਤਰ੍ਹਾਂ ਹੀ ਇਹਦੇ ਸਾਈਨ ਵੁੱਡ ਲੈ ਕੇ ਜਾਂ ਹੋਰ ਐਕਸਪੈਰੀਮੈਂਟ ਕਰਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ 3-4 ਏਕੜ ਦੇ ਵਿੱਚ ਅਸੀਂ ਯੂਨੀਵਰਸਿਟੀ ਦੇ ਅੰਦਰ ਹੀ, ਕੈਂਪਸ ਦੇ ਅੰਦਰ ਹੀ ਸਾਰਾ ਫਾਰਮ ਬਣਾ ਰਹੇ ਹਾਂ, ਤੇ ਨਰਸਰੀ ਦੀ ਵੀ ਸਾਡੀ 1-2 ਸਾਲਾਂ ਦੇ ਵਿੱਚ ਇੱਥੇ ਸ਼ੁਰੂਆਤ ਹੋਏਗੀ ਜੀ।
ਵੱਡੀ ਖੂਬਸੂਰਤੀ ਇਹੀ ਆ ਜਿਹੜੀ ਆ ਗੱਲ ਕੀਤੀ ਨਾ ਹਰਮਨ ਨੇ, ਇੱਥੇ ਸਿਰਫ ਪੈਦਾ ਕਰਨਾ ਜਿਹੜਾ ਨਾ ਉਹ ਪਹਿਲਾ ਸਟੈਪ ਆ। ਪੈਦਾ ਹੋਣ ਤੋਂ ਬਾਅਦ ਉਹਦੀ ਵੈਲਿਊ ਐਡੀਸ਼ਨ ਕਿਵੇਂ ਕਰਨੀ ਆ ਤੇ ਉਹਦੇ ਮੁਤਾਬਕ ਲੈਬਾਂ, ਟਿਸ਼ੂ ਕਲਚਰ, ਹੋਰ ਸਾਰੇ ਜਿਹੜੇ ਸਿਸਟਮ ਆ ਨਾ, ਉਹ ਇੱਥੇ ਸੈੱਟ ਕੀਤੇ ਜਾ ਰਹੇ ਆ ਵੀ ਤਾਂ ਕਿ ਜਿਹੜਾ ਵੀ ਬੰਦਾ ਆਉਂਦਾ ਆ, ਉਹ ਇਕੱਲਾ ਸੇਬ ਦਾ ਬੂਟਾ ਲਾਉਣ ਦੀ ਮਾਨਸਿਕਤਾ ਨਾ ਨਾ ਹੋਵੇ। ਉਹਦੇ ਕੋਲ ਜਿੰਨੇ ਸਵਾਲ ਆ ਵੀ ਜੇ ਸੇਬ ਮੇਰੇ ਕੋਲ ਵੱਧ ਗਿਆ, ਮਾਰਕੀਟ 'ਚ ਗਲੱਟ ਆ ਗਿਆ, ਉਹਦਾ ਕੀ ਕਰਨਾ ਆ, ਫਿਰ ਮੈਂ ਆਪਣੇ ਸੇਬ ਨੂੰ ਟੈਸਟ ਕਿਵੇਂ ਕਰਾਉਣਾ ਵਾ, ਉਹ ਸਾਰੀਆਂ ਮੰਗਾਂ ਜਿਹੜੀਆਂ ਅਸੀਂ ਲੰਬੇ ਸਮੇਂ ਤੋਂ ਉਮੀਦ ਕਰ ਰਹੇ ਹਾਂ ਨਾ ਵੀ ਸਾਨੂੰ state of the art laboratories ਚਾਹੀਦੀਆਂ, ਰੈਜ਼ੀਡਿਊ ਇਫੈਕਟ ਚੈੱਕ ਕਰਨ ਲਈ, ਮੇਰੀ ਜ਼ਮੀਨ ਦਾ ਬਾਇਓਮਾਸ ਚੈੱਕ ਕਰਨ ਲਈ, ਉਹਦੀ ਕੁਆਲਿਟੀ ਚੈੱਕ ਕਰਨ ਲਈ, ਸਾਰਾ ਕੁਛ। ਉਹ ਮੈਨੂੰ ਲੱਗਦਾ ਆ ਵੀ ਉਹ ਐਸੇ ਸਿਸਟਮ ਦੇ ਵਿੱਚ ਹੌਲੀ ਹੌਲੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਖੇਤੀਬਾੜੀ ਕਾਲਜ ਰਾਹੀਂ ਡਾਕਟਰ ਪਤੀ ਲੱਗੇ ਹੋਏ ਆ। ਕੱਲ੍ਹ ਹੀ ਇਹਨਾਂ ਦੀ ਮੀਟਿੰਗ ਹੋਈ ਆ ਪ੍ਰਿੰਸੀਪਲ ਸੈਕਟਰੀ ਜਿਹੜੇ ਫੂਡ ਪ੍ਰੋਸੈਸਿੰਗ ਵਾਲੇ ਸੀ, ਉੱਥੇ ਵੀ ਇਹਨਾਂ ਨੇ ਸਾਡੀ ਗੱਲ ਰੱਖੀ ਆ, ਕਿਉਂਕਿ ਸਾਡਾ ਹੁਣ ਜਿਹੜਾ ਕੇਂਦਰ ਬਿੰਦੂ ਆ ਨਾ, ਉਹ ਇਹੋ ਹੀ ਆ ਵੀ ਆਹ ਜਿਹੜਾ ਸਾਡਾ ਮਾਝਾ ਏਰੀਆ ਨਾ, ਕਮ ਸੇ ਕਮ ਇਹ ਝੋਨੇ ਚੋਂ ਨਿਕਲ ਕੇ ਤੇ ਇਹ ਤੇ ਇੱਧਰਲੇ ਪਾਸੇ ਆ ਜਾਏ। ਔਰ ਇਸ ਮਾਮਲੇ 'ਚ ਸਾਡੀ ਜਿਹੜੀ ਅਗਵਾਈ ਆ।
ਜੇ ਬੂਟਿਆਂ ਦੀ ਗੱਲ ਕਰੀਏ, ਕਿਉਂਕਿ ਇਹਨਾਂ ਦੀ ਬੂਟਿਆਂ ਦੀ ਕਿਸੇ ਹੋਰ ਸ਼ਹਿਰ ਤੋਂ ਵੀ ਹਨਾ ਐਕਸਪੋਰਟ ਇੰਪੋਰਟ ਹੁੰਦੇ ਨੇ, ਇਹ ਬੂਟੇ ਵੀ ਤੁਹਾਡੇ ਵੱਲੋਂ ਤਿਆਰ ਕੀਤੇ ਜਾਂਦੇ?
ਬੂਟੇ ਆਪਣਾ ਜਿਹੜਾ ਹਾਂ, ਸਭ ਤੋਂ ਵੱਧ ਬੂਟੇ ਸਪਲਾਈ ਜਿਹੜੇ ਆ ਨਾ, ਉਹ ਸਿੰਘ ਐਗਰੋ ਨਰਸਰੀ ਹਰਮਨਪ੍ਰੀਤ ਸਿੰਘ ਵੱਲੋਂ ਹੀ ਹੋ ਰਹੇ, ਜਿਹੜੇ ਮੇਰੇ ਨਾਲ ਖੜਾ ਸੀ, ਸਾਡਾ ਜਿਹੜਾ ਮਿੱਤਰ ਹੈ, ਸਾਡਾ ਮੈਂਬਰ ਆ।
ਐਪਲ ਦੇ ਬੂਟੇ?
ਔਰ ਉਹਦੇ ਕੋਲ ਇੱਕ ਵਾਸਟ ਤਜਰਬਾ ਆ 7-8 ਸਾਲ ਦਾ ਹਾਰਟੀਕਲਚਰਿੰਗ ਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਅਫਰੀਕੀ ਮੁਲਕਾਂ ਦੇ ਵਿੱਚ ਵੀ ਤੇ ਇਜ਼ਰਾਈਲ, ਸਾਰਾ ਉਹ ਸਿਸਟਮ ਆ। ਫਿਰ ਇਹਨੂੰ ਕ੍ਰਾਸ ਕਰਨਾ। ਹੁਣ ਜਿਹੜੀ ਹਾਰਟੀਕਲਚਰਿੰਗ ਹੈ ਨਾ, ਉਹ ਛੋਟੇ ਕੱਦ ਦੀ ਤੇ ਸਾਰੀ ਕ੍ਰਾਸ ਬਰੀਡ ਆ ਗਈ ਆ। ਹੁਣ ਇਹ ਥੋੜਾ 6-7 ਸਾਲ ਬਾਅਦ ਫਰੂਟ ਲੱਗਣਾ ਆ ਜਾਂ ਬੂਟਾ ਬੜਾ ਉੱਚਾ ਹੋਏਗਾ। ਜਿੱਡਾ ਤੁਹਾਡਾ ਕੱਦ ਆ, ਤੁਹਾਡੀ ਰੇਂਜ 'ਚ ਹੀ ਆਪਾਂ ਹੁਣ ਸੇਬ ਆਪਣੇ ਸਾਹਮਣੇ ਹੱਥ ਨਾਲ ਹੀ ਤੋੜ ਕੇ ਖਾ ਲਿਆ ਨਾ। ਇਸੇ ਤਰ੍ਹਾਂ ਅੰਜੀਰ ਆ, ਇਸੇ ਤਰ੍ਹਾਂ ਨੈਕਟਰੀਨ ਆ, ਆੜੂ ਆ, ਆਲੂ ਬੁਖਾਰਾ ਆ, ਲੂਚਾ ਆ, ਬਹੁਤ ਕੁਛ ਆ। ਪਰ ਜੇ ਕਿਸਾਨ ਵੀਰ ਇੱਧਰਲੇ ਪਾਸੇ ਸੋਚਣਗੇ ਨਾ, ਤਾਂ ਬਹੁਤ ਕੁਛ ਆ। ਮਤਲਬ ਇਹ ਆ ਵੀ ਤੁਸੀਂ ਜਾਓਗੇ ਤੇ ਰਸਤਾ ਬਣ ਹੀ ਜਾਊਗਾ। ਬਟ ਮੇਨ ਤੁਹਾਡੇ ਰਾਹੀਂ ਇਹ ਹੱਥ ਜੋੜ ਕੇ ਬੇਨਤੀ ਆ ਵੀ ਪਾਣੀ ਤੋਂ ਬਗੈਰ ਕਾਹਦੀ ਖੇਤੀ, ਹੈ ਨਾ? ਜਿਹੜੀ ਕੋਈ ਚੀਜ਼ ਵੇਚ ਕੇ ਪਾਣੀ ਨਹੀਂ ਖਰੀਦਿਆ ਜਾਣਾ, ਪਾਣੀ ਵੇਚ ਕੇ ਚੀਜ਼ ਖਰੀਦ ਲਾਂਗੇ।
ਬਿਲਕੁਲ। ਇਹ ਲਾਸਟ ਸਵਾਲ ਹੈ ਮੇਰਾ ਕਿ ਕਈ ਕਿਸਾਨ ਇਸ ਤਰ੍ਹਾਂ ਦੇ ਆ ਜੋ ਕਿ ਖੇਤੀ ਕਰਨਾ ਚਾਹੁੰਦੇ ਨੇ ਇਸ ਤਰ੍ਹਾਂ ਦੀ, ਮਗਰ ਉਹਨਾਂ ਨੂੰ ਨੌਲੇਜ ਨਹੀਂ ਹੈ, ਜਾਣਕਾਰੀ ਨਹੀਂ ਹੈ। ਜੇਕਰ ਜਾਣਕਾਰੀ ਹਾਸਿਲ ਕਰਨੀ ਹੋਵੇ ਤਾਂ ਕਿੱਥੇ ਪਹੁੰਚਣ, ਇਸ ਬਾਰੇ ਜ਼ਰੂਰ ਦੱਸੋ।
ਦੋ ਜਗ੍ਹਾ ਆ। ਸਾਡਾ ਗਰੁੱਪ ਹਮੇਸ਼ਾ ਇਸ ਮਾਮਲੇ ਦੇ ਵਿੱਚ ਸਾਰਿਆਂ ਦੀ ਅਗਵਾਈ ਕਰਨ ਨੂੰ ਤਿਆਰ ਆ, ਗਾਈਡੈਂਸ ਦਿੰਦੇ ਹਾਂ ਆਪਾਂ ਸੋਸ਼ਲ ਮੀਡੀਆ ਤੇ ਵੀ। ਡਾਕਟਰ ਪ੍ਰਤਾਪ ਕੁਮਾਰ ਪਤੀ ਇੱਥੇ 24 ਘੰਟੇ ਅਵੇਲੇਬਲ ਨੇ ਯੂਨੀਵਰਸਿਟੀ ਦੇ ਵਿੱਚ, Monday to Friday agriculture department ਦੇ ਵਿੱਚ। ਤੇ ਇੱਧਰ ਜੰਡਿਆਲੇ ਸਿੰਘ ਐਗਰੋ ਨਰਸਰੀ ਬਿਲਕੁਲ ਹਾਈਵੇ ਦੇ ਉੱਤੇ ਆ। ਉੱਥੇ ਇੱਕ ਵਾਰੀ ਆਪ ਆ ਕੇ ਦੇਖ ਲਓ ਵੀ ਸਾਹਮਣੇ ਕੀ ਲੱਗਾ ਆ ਤੇ ਕੀ ਹੋ ਸਕਦਾ ਆ ਤੇ ਕਿਹੜੇ ਸਵਾਲ ਜਵਾਬ ਆ। ਥੋੜ੍ਹੇ ਤੋਂ ਸ਼ੁਰੂ ਕਰਨਾ, ਕਮ ਸੇ ਕਮ ਆਪਣੇ ਤੋਂ ਤਾਂ ਸ਼ੁਰੂ ਕਰੀਏ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਆ ਵੀ ਕੱਲ੍ਹ ਦਾ ਸੋਚਣਾ ਬੰਦ ਕਰੋ, ਪਹਿਲਾਂ ਆਪਣੇ ਆਪ ਜੋਗਾ ਕਰ ਲਓ। ਜੇ ਤੁਸੀਂ ਠੀਕ ਠਾਕ ਰਹਿ ਗਏ, ਤੁਹਾਡੀਆਂ ਨਸਲਾਂ ਵੀ ਰਹਿ ਜਾਣਗੀਆਂ।
ਜੀ ਬਿਲਕੁਲ। ਇਹ ਉਹ ਲੋਕ ਨੇ ਜਿਨ੍ਹਾਂ ਨਾਲ ਵਿਭਾਗ ਦੇ ਜਿਹੜੀ ਚਰਚਾ ਕੀਤੀ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਅਸੀਂ ਐਪਲ ਦੀ ਖੇਤੀ ਸ਼ੁਰੂਆਤ ਕੀਤੀ ਹੈ ਤੇ ਇਸ ਐਪਲ ਦੀ ਖੇਤੀ ਦੀ ਜਿਹੜੀ ਲਾਹਾ ਮਿਲ ਰਿਹਾ, ਬਹੁਤ ਵੱਡੀ ਗਿਣਤੀ ਦੇ ਵਿੱਚ ਮਿਲ ਰਿਹਾ ਦੁਨੀਆ ਭਰ ਦੇ ਵਿੱਚ। ਇਸ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਤੱਕ ਜਦੋਂ ਆਵਾਜ਼ ਪਹੁੰਚੇਗੀ, ਇਸ ਦੀ ਖੇਤੀ ਕੀਤੀ ਜਾਵੇਗੀ। ਪੰਜਾਬ ਭਰ ਦੀ ਗੱਲ ਕਰੀਏ ਤਾਂ ਪਾਣੀ ਦਾ ਜਿਹੜਾ ਪੱਧਰ ਆ, ਉਹ ਨੀਵਾਂ ਹੁੰਦਾ ਜਾ ਰਿਹਾ। ਇਸ ਤਰ੍ਹਾਂ ਦੀਆਂ ਖੇਤੀਆਂ ਨੂੰ ਜੇਕਰ ਆਪਾਂ ਅਪਣਾਉਂਦੇ ਹਾਂ ਤਾਂ ਪਾਣੀ ਦਾ ਪੱਧਰ ਵੀ ਸਾਡਾ ਸਹੀ ਹੋ ਸਕਦਾ ਹੈ। ਇਸ ਬਾਰੇ ਵਧੇਰੇ ਚਰਚਾ ਅਸੀਂ ਇਹਨਾਂ ਨਾਲ ਕੀਤੀ ਹੈ ਤੇ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.